ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਖਤਾਂ ਦਾ ਸਿਲਸਿਲਾ ਪੋਸਟਕਾਰਡ ਤੋਂ ਸ਼ੁਰੂ ਨਾ ਕਰੀਏ?
ਹਾਂਜੀ, ਪੋਸਟਕਾਰਡ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ ਤੇ ਪੋਸਟਕਾਰਡ ਬਾਰੇ ਹੀ ਤਰਸੇਮ ਸਿੰਘ ਹੋਰਾਂ ਦੀ ਰਚਨਾ ਪੋਸਟਕਾਰਡ ਦਾ ਕਮਾਲ ਛਪੀ ਸੀ ਤੇ ਇਸ ਬਾਰੇ ਰਾਜਪੁਰਾ ਟਾਊਨ ਤੋਂ ਯਸ਼ਪਾਲ ਮਾਨਵੀ ਹੋਰਾਂ ਦਾ ਖਤ ਆਇਆ ਹੈ।
ਜੀ।
ਉਹਨਾਂ ਨੇ ਲਿਖਿਆ ਹੈ ਕਿ ਪੋਸਟਕਾਰਡ ਦੀ ਖੁੱਲ੍ਹੀ ਚਿੱਠੀ ਨੇ ਕੋਰਸ ਵਿੱਚ ਬਣੇ ਮਿੱਤਰ ਨੂੰ ਉਧਾਰ ਦਿੱਤੇ ਪੈਸੇ ਵਸੂਲਣ 'ਚ ਕਿਵੇਂ ਮਦਦ ਕੀਤੀ ਤੇ ਉਹਨਾਂ ਨੇ ਲਿਖਿਆ ਕਿ ਜਿਸ ਤਰ੍ਹਾਂ ਤਰਸੇਮ ਸਿੰਘ ਹੋਰਾਂ ਨੇ ਇਸ ਰਚਨਾ 'ਚ ਪੋਸਟਕਾਰਡ ਦੀ ਇਬਾਰਤ ਦੀ ਗੱਲ ਕੀਤੀ ਹੈ ਤਾਂ ਉਹ ਵੀ ਇੱਕ ਤਰ੍ਹਾਂ ਦਾ ਹੁਨਰ ਹੈ।
ਅੱਛਾ, ਅੱਗੇ ਮਾਨਵੀ ਹੋਰੀ ਕਹਿੰਦੇ ਨੇ, ਕਹਿੰਦੇ ਵੀ ਪੋਸਟਕਾਰਡ ਦੀ ਗੱਲ ਕਰ ਲਈ ਨਾ ਕਿ ਉਹਨਾਂ ਨੇ ਪੈਸੇ ਵਾਪਸ ਲੈਣ ਲਈ ਜਿਹੜੀ ਇਬਾਰਤ ਲਿਖੀ, ਉਹਦੇ ਕਰਕੇ ਉਹਨਾਂ ਦੇ ਪੈਸੇ ਮੁੜ ਆਏ।
ਹਾਂਜੀ।
ਪਰ ਉਹ ਨਾਲ ਕਹਿੰਦੇ ਨੇ ਕਿ ਕੋਈ ਪ੍ਰੇਮੀ ਆਪਣੀ ਪ੍ਰੇਮਿਕਾ ਨੂੰ ਜਿਹੜਾ ਹੈਗਾ ਪੋਸਟਕਾਰਡ ਤੇ ਚਿੱਠੀ ਨਹੀਂ ਲਿਖੇਗਾ।
ਹਾਂਜੀ, ਕਿਉਂਕਿ ਕੋਈ ਗੱਲ ਗੁੱਝੀ ਨਹੀਂ ਨਾ ਰਹਿੰਦੀ।
ਹਾਂ, ਇਹਦੇ ਵਿੱਚ ਇਹ ਗੱਲ ਤਾਂ ਹੈ ਹੀ ਹੈ ਨਾ।
ਜੀ।
ਨਾਲ ਉਹ ਕਹਿੰਦੇ ਨੇ ਕਿ ਜੇ ਕਿਸੇ ਦੀ ਮੌਤ ਦੀ ਸੂਚਨਾ ਦੇਣੀ ਹੋਵੇ, ਉਹ ਪੋਸਟਕਾਰਡ ਤੇ ਦਿੱਤੀ ਜਾਂਦੀ ਹੈ।
ਹਾਂਜੀ, ਅਸਲ 'ਚ ਗੱਲ ਇਹ ਹੈ ਨਾ ਕਿ ਹੁਣ ਤਾਂ ਚਲੋ ਇਹ ਜ਼ਮਾਨਾ ਬਹੁਤ ਅੱਗੇ ਲੰਘ ਗਿਆ।
ਸੋਸ਼ਲ ਮੀਡੀਆ ਦਾ ਜਿਹੜਾ ਹੈ ਜ਼ਮਾਨਾ, ਅੱਜ ਕੱਲ੍ਹ ਤਾਂ ਮੈਸੇਜ ਪਾਓ ਤੇ ਝੱਟ ਤੁਹਾਡਾ ਸੁਨੇਹਾ ਜਿਹੜਾ ਹੈਗਾ ਅੱਗੇ ਡਿਲੀਵਰ ਹੋ ਜਾਂਦਾ।
ਹਾਂਜੀ। ਹਾਂਜੀ, ਤੇ ਦੂਜੀ ਗੱਲ ਇਹ ਨਾ ਕਿ ਵੀਡੀਓ ਕਾਲ ਤੱਕ ਅਸੀਂ ਪਹੁੰਚ ਗਏ ਹਾਂ।
ਬਿਲਕੁਲ।
ਤੇ ਪਰ ਕਿਸੇ ਵੇਲੇ ਨਾ ਜਦੋਂ ਟੈਲੀਫੋਨ ਨਵੇਂ-ਨਵੇਂ ਲੱਗੇ ਸੀ, ਉਦੋਂ ਹੰਸਰਾਜ ਹੋਰਾਂ ਦਾ ਇੱਕ ਗੀਤ ਆਇਆ ਸੀ, ਅਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ।
ਨਹੀਂ, ਇਹ ਹੁਣ ਚਿੱਠੀਆਂ ਉੱਦਾਂ ਲਿਖਣੀਆਂ ਤਾਂ ਭੁੱਲ ਹੀ ਗਏ ਨਾ, ਬਸ ਉਹ ਥੋੜ੍ਹੇ ਥੋੜ੍ਹੇ ਦੋ ਦੋ ਸਤਰਾਂ ਦੇ ਮੈਸੇਜ ਹੀ ਹੁੰਦੇ ਨੇ ਨਾ।
ਜੀ। ਹਾਂਜੀ।
ਖੈਰ, ਆਪਾਂ ਗੱਲ ਪੋਸਟਕਾਰਡ ਦੀ ਕਰਦੇ ਹਾਂ।
ਹਾਂਜੀ, ਤੇ ਇਸ ਰਚਨਾ 'ਚ ਤਰਸੇਮ ਸਿੰਘ ਹੋਰਾਂ ਨੇ ਦੱਸਿਆ ਕਿ ਉਹ ਐਨ ਸੀ ਸੀ ਦਾ ਕੋਰਸ ਕਰਨ ਲਈ, ਤਿੰਨ ਮਹੀਨੇ ਦਾ ਕੋਰਸ ਕਰਨ ਲਈ ਮਹਾਰਾਸ਼ਟਰ ਗਏ ਤੇ ਉੱਥੇ ਸਾਥੀ ਅਧਿਆਪਕ ਸੀ ਜਿਹੜੇ ਦੇਸ਼ ਭਰ ਤੋਂ ਆਏ ਹੋਏ ਸੀ ਤੇ ਉੱਥੇ ਇੱਕ ਨਾਲ ਉਹਨਾਂ ਦੀ ਮਿੱਤਰਤਾ ਹੋ ਗਈ।
ਉੱਥੇ ਅਸਲ 'ਚ ਗੱਲ ਇਹ ਹੋਈ ਨਾ ਕਿ ਇਹ ਜਿਹੜਾ ਮਿੱਤਰ ਬਣਿਆ ਉਹ ਊਨੇ ਦਾ ਸੀਗਾ।
ਹਾਂਜੀ।
ਬੋਲੀ ਦੀ ਸਾਂਝ ਹੋ ਗਈ,
ਹਾਂਜੀ, ਕਿਉਂਕਿ ਨੇੜਲੇ ਇਲਾਕੇ ਦੇ ਸੀ।
ਨੇੜਲੇ ਇਲਾਕੇ ਦੇ ਸੀਗੇ ਤੇ ਕਾਫੀ ਇਹਨਾਂ ਦੀ ਮਿੱਤਰਤਾ ਹੋਈ। ਉਹ ਕਹਿੰਦੇ ਕਿ ਜਦੋਂ ਵਾਪਸ ਆਉਣਾ ਸੀ ਤੇ ਉਹਦੇ ਕੋਲ ਉਦੋਂ ਤੱਕ ਪੈਸੇ ਮੁੱਕ ਗਏ।
ਹਾਂਜੀ।
ਉਹਨੇ ਕਿਹਾ ਕਿ ਵੀ ਤੁਸੀਂ ਮੈਨੂੰ ਪੈਸੇ ਉਧਾਰ ਦੇ ਦਿਓ, ਹੈ ਨਾ।
ਹਾਂਜੀ।
ਤਰਸੇਮ ਸਿੰਘ ਹੋਰਾਂ ਨੇ ਦੇ ਦਿੱਤੇ ਤੇ ਉਹਨੇ ਵਾਅਦਾ ਕੀਤਾ ਕਿ ਵੀ ਮੈਂ ਜਾਂਦੇ ਸਾਰ ਮਨੀ ਆਰਡਰ ਕਰ ਦੇਣਾ।
ਹਾਂਜੀ, ਕਹਿੰਦੇ ਫਿਰ ਚਲੋ ਕੋਰਸ ਤੋਂ ਵਾਪਸ ਆ ਕੇ ਸਕੂਲ ਵੀ ਜੁਆਇਨ ਕਰ ਲਿਆ ਤੇ ਉਸ ਤੋਂ ਬਾਅਦ ਮੈਨੂੰ ਰੋਜ਼ ਹੀ ਉਡੀਕ ਰਹਿੰਦੀ, ਜਦੋਂ ਵੀ ਡਾਕੀਆ ਆਉਂਦਾ ਤਾਂ ਮੈਂ ਜ਼ਰੂਰ ਪੁੱਛਦਾ ਕਿ ਮੇਰਾ ਮਨੀ ਆਰਡਰ ਆਇਆ ਕਿ ਨਹੀਂ ਆਇਆ।
ਕਹਿੰਦੇ ਦੋ ਮਹੀਨੇ ਬੀਤ ਗਏ, ਕੋਈ ਮਨੀ ਆਰਡਰ ਨਹੀਂ ਆਇਆ ਤੇ ਉਹ ਡਾਕੀਏ ਨੂੰ ਵੀ ਪਤਾ ਲੱਗ ਗਿਆ ਨਾ ਕਿ ਵੀ ਇਹ ਮਾਸਟਰ ਜੀ ਰੋਜ਼ ਪੁੱਛਦੇ ਨੇ ਮੈਨੂੰ ਪੈਸਿਆਂ ਬਾਰੇ।
ਜੀ। ਹਾਂਜੀ।
ਤੇ ਉਹ ਕਹਿੰਦੇ ਵੀ ਦੂਰੋਂ ਹੀ ਦੇਖ ਕੇ ਮੈਨੂੰ ਕਹਿਣ ਲੱਗ ਜਾਂਦਾ ਸੀਗਾ ਕਿ ਵੀ ਨਹੀਂ ਜੀ ਨਹੀਂ, ਤੁਹਾਡਾ ਕੋਈ ਮਨੀ ਆਰਡਰ ਨਹੀਂ ਆਇਆ।
ਹਾਂਜੀ, ਇਸ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਕਹਿੰਦੇ ਫਿਰ ਇੱਕ ਦਿਨ ਕੀ ਹੋਇਆ ਕਿ ਮੈਂ ਸਕੂਲ 'ਚ ਕਲਰਕ ਨਾਲ ਬੈਠਾ ਕੋਈ ਜ਼ਰੂਰੀ ਕਾਗਜ਼ ਲੱਭ ਰਿਹਾ ਸੀ ਤੇ ਉੱਥੇ ਮੈਨੂੰ ਨਾ ਪੋਸਟ ਕਾਰਡ ਪਏ ਦਿਸੇ ਕੁਛ ਕਹਿੰਦੇ ਮੈਂ ਲੈ ਲਏ ਤੇ ਮੈਨੂੰ ਸੁੱਝਿਆ ਕਿ ਹਾਂ, ਇਹਦੇ ਨਾਲ ਸ਼ਾਇਦ ਗੱਲ ਬਣ ਜੇ, ਮਨੀ ਆਰਡਰ ਮੈਨੂੰ ਆ ਹੀ ਜਾਏ ਸ਼ਾਇਦ।
ਤੇ ਪੋਸਟ ਕਾਰਡ ਤੇ ਜਿਹੜਾ ਉਹਨਾਂ ਨੇ ਲਿਖਿਆ, ਉਹ ਲਿਖਿਆ ਜੀ, ਕਹਿੰਦੇ ਕਿ ਵੀ ਆਪਣੇ ਮਿੱਤਰ ਨੂੰ ਕਹਿੰਦੇ ਵੀ ਛੇ ਮਹੀਨੇ ਪਹਿਲਾਂ ਪੰਜ ਸੌ ਰੁਪਏ ਤੂੰ ਉਧਾਰ ਲਏ ਸੀਗੇ ਤੇ ਕਿਹਾ ਸੀ, ਵਾਅਦਾ ਕੀਤਾ ਸੀ ਕਿ ਵੀ ਮੈਂ ਜਾਂਦੇ ਸਾਰ ਮਨੀ ਆਰਡਰ ਕਰਦਾ।
ਜੀ। ਜੀ। ਹਾਂਜੀ।
ਕਹਿੰਦੇ ਵੀ ਹੁਣ ਤਾਂ ਮੈਨੂੰ ਡਾਕੀਆ ਵੀ ਪਛਾਣਨ ਲੱਗ ਗਿਆ ਤੇ ਮੈਨੂੰ ਦੇਖਦੇ ਹੀ ਕਹਿ ਦਿੰਦਾ ਕਿ ਮਨੀ ਆਰਡਰ ਨਹੀਂ ਆਇਆ, ਹੈ ਨਾ।
ਹਾਂਜੀ।
ਕਹਿੰਦਾ ਗੱਲ ਪੈਸੇ ਦੀ ਨਹੀਂ ਹੈ, ਗੱਲ ਇਹ ਕਿ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ।
ਹਾਂਜੀ, ਅਸਲ 'ਚ ਇਹ ਹੈ ਕਿ ਉਹਨਾਂ ਨੇ ਆਖਰੀ ਸਤਰ ਇਹ ਕੀਤੀ ਕਿ ਤੇਰੇ ਧੋਖੇ ਦਾ ਸ਼ਿਕਾਰ ਤਰਸੇਮ।
ਤੇ ਉਹ ਕਹਿੰਦੇ ਵੀ ਮੈਂ ਨਾ ਫਿਰ ਦੋ ਦੋ ਤਿੰਨ ਤਿੰਨ ਦਿਨ ਬਾਅਦ ਉਹਨੂੰ ਪੋਸਟ ਕਾਰਡ ਪਾਏ।
ਹਾਂਜੀ, ਅਸਲ 'ਚ ਗੱਲ ਇਹ ਸੀ ਨਾ ਕਿ ਜਿੰਨੇ ਹੱਥਾਂ 'ਚ ਜਾਊਗਾ ਸਾਰੇ ਉਹ ਸੁਨੇਹਾ ਪੜ੍ਹਨਗੇ, ਤੇ ਬੰਦੇ ਨੇ ਬਦਨਾਮੀ ਦੇ ਡਰੋਂ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ, ਤੇ ਉਹ ਪੈਸੇ ਵਾਪਸ ਭੇਜ ਦਿੱਤੇ ਮਨੀ ਆਰਡਰ ਦੇ ਰਾਹੀਂ।
ਪੜ੍ਹਦੇ ਸੀਗੇ। ਉਹ ਕਹਿੰਦੇ ਵੀ ਜਦੋਂ ਮੈਨੂੰ ਮਨੀ ਆਰਡਰ ਮਿਲਿਆ ਤੇ ਕਹਿੰਦੇ ਵੀ ਮੈਨੂੰ ਸਮਝ ਨਾ ਲੱਗੇ ਕਿ ਵੀ ਮੈਂ ਕਿਹਦਾ ਸ਼ੁਕਰੀਆ ਕਰਾਂ, ਉਸ ਮਿੱਤਰ ਦਾ ਨਰਿੰਦਰ ਦਾ ਜਾਂ ਡਾਕੀਏ ਦਾ ਤੇ ਜਾਂ ਪੋਸਟ ਕਾਰਡ ਦਾ।
ਹਾਂਜੀ।
ਖੈਰ ਬੜਾ ਉਹਨਾਂ ਨੇ ਜਿਹੜਾ ਹੈ ਨਾ ਇਹ ਨੁਸਖਾ ਵਰਤਿਆ, ਉਹਨਾਂ ਦੇ ਕੰਮ ਆਇਆ ਤੇ ਸਫਲ ਰਹੇ ਪੈਸੇ ਆਪਣੇ ਮੁੜਵਾਉਣ 'ਚ।
ਹਾਂਜੀ, ਅਸਲ 'ਚ ਗੱਲ ਇਹ ਹੈ ਨਾ ਕਿ ਲੋਕ ਬਹੁਤ ਸਾਰੀਆਂ ਆਪਣੀਆਂ ਯਾਦਾਂ ਸੰਭਾਲ ਕੇ ਵੀ ਰੱਖਦੇ ਨੇ, ਚਿੱਠੀਆਂ ਦੇ ਰੂਪ 'ਚ ਜਾਂ ਪੋਸਟਕਾਰਡਾਂ ਦੇ ਰੂਪ 'ਚ ਲੋਕਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ।
ਤੇ ਮਾਨਵੀ ਹੋਰੀ ਇਹੀ ਕਹਿੰਦੇ ਨੇ, ਕਹਿੰਦੇ ਕਿ ਮੇਰਾ ਜਿਹੜਾ ਕੀਮਤੀ ਸਰਮਾਇਆ ਨਾ, ਉਹ ਮੇਰੇ ਨਾਨੇ ਵੱਲੋਂ ਮੇਰੇ ਬਾਬੇ ਨੂੰ ਲਿਖਿਆ ਖਤ ਹੈ, ਪੋਸਟ ਕਾਰਡ ਮਤਲਬ। ਕਹਿੰਦੇ ਵੀ ਇਹ ਹੈਗਾ ਇਕੱਤੀ ਅਗਸਤ ਉੱਨੀ ਸੌ ਤਰਵੰਜਾ ਨੂੰ ਲਿਖਿਆ ਉਹਨਾਂ ਨੇ ਪੋਸਟ ਕਾਰਡ।
ਹਾਂਜੀ।
ਇਹਨਾਂ ਦਾ ਜਨਮ ਹੋਇਆ ਸੀ ਅਠਾਈ ਅਗਸਤ ਉੱਨੀ ਸੌ ਤਰਵੰਜਾ ਨੂੰ, ਯਾਨੀ ਕਿ ਦੋ ਕੁ ਦਿਨ ਬਾਅਦ ਉਹਨਾਂ ਨੇ ਲਿਖਿਆ ਹੋਣਾ, ਦੋ ਤਿੰਨ ਦਿਨ ਬਾਅਦ ਪੋਸਟ ਕਾਰਡ।
ਹਾਂਜੀ।
ਉਹ ਕਹਿੰਦੇ ਵੀ ਮੈਂ ਅੱਜ ਵੀ ਉਹ ਪੋਸਟ ਕਾਰਡ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ, ਤੇ ਉਹ ਕਹਿੰਦੇ ਕਿ ਇਹ ਪੋਸਟਕਾਰਡ ਮੇਰਾ ਕੀਮਤੀ ਖਜ਼ਾਨਾ ਹੈ।
ਬਿਲਕੁਲ ਜੀ। ਤੇ ਅਗਲੀ ਚਿੱਠੀ ਵੱਲ ਵਧੀਏ ਜੀ।
ਹਾਂਜੀ, ਅਗਲੀ ਚਿੱਠੀ ਲੁਧਿਆਣਾ ਤੋਂ ਨਵਜੋਤ ਕੌਰ ਹੋਰਾਂ ਦੀ ਹੈ।
ਹਾਂਜੀ।
ਉਹਨਾਂ ਨੇ ਹਰਦੀਪ ਸਿੰਘ ਹੋਰਾਂ ਦੀ ਰਚਨਾ ਕਿਰਤ ਨੂੰ ਸਿਜਦਾ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ। ਅਸਲ 'ਚ ਗੱਲ ਕੀ ਹੈ ਨਾ ਕਿ ਕਈ ਵਾਰੀ ਆਪਾਂ ਕਿਸੇ ਕਿਰਤੀ ਬੰਦੇ ਦਾ ਸੋਚਦੇ ਨਹੀਂ ਕਿ ਕਿੰਨੇ ਔਖੇ ਹਾਲਾਤ 'ਚੋਂ ਕੰਮ ਕਰ ਰਿਹਾ, ਤੇ ਫਿਰ ਜਦੋਂ ਕਈ ਵਾਰੀ ਆਪਾਂ ਨੂੰ ਅਹਿਸਾਸ ਹੁੰਦਾ ਤਾਂ ਫਿਰ ਹੁੰਦਾ ਕਿ ਨਹੀਂ, ਅਸੀਂ ਉਸ ਨਾਲ ਗਲਤ ਵਿਹਾਰ ਕੀਤਾ। ਤੇ ਨਵਜੋਤ ਕੌਰ ਹੋਰਾਂ ਨੇ ਵੀ ਇਹੀ ਲਿਖਿਆ ਕਿ ਜਦੋਂ ਲੇਖਕ ਨੂੰ ਆਪਣੇ ਕੀਤੇ ਗਲਤ ਵਿਹਾਰ ਦਾ ਪਛਤਾਵਾ ਹੋਇਆ ਤੇ ਫਿਰ ਉਹਨੇ ਉਸ ਨੂੰ ਸੁਧਾਰਿਆ ਵੀ।
ਅਸਲ 'ਚ ਹਰਦੀਪ ਸਿੰਘ ਹੋਰਾਂ ਨੇ ਆਪਣੇ ਵਿਹਾਰ ਬਾਰੇ ਇਹ ਰਚਨਾ ਲਿਖੀ ਹੈ, ਹੈ ਨਾ।
ਜੀ।
ਕਈ ਵਾਰੀ ਆਪਾਂ ਵੀ ਧਿਆਨ ਨਹੀਂ ਦਿੰਦੇ ਕਿ ਛੋਟੀ ਛੋਟੀ ਗੱਲ 'ਤੇ ਆਪਾਂ ਆਪਾਂ ਗੁਆ ਬੈਠਦੇ ਹਾਂ, ਹੈ ਨਾ, ਉੱਚਾ ਨੀਵਾਂ ਕਿਸੇ ਨੂੰ ਬੋਲ ਦਿੰਦੇ ਹਾਂ।
ਹਾਂਜੀ। ਜੀ।
ਖਾਸ ਕਰਕੇ ਕਈ ਵਾਰ ਹੁੰਦਾ ਕਿ ਜਿਹੜਾ ਕਿਰਤ ਕਰਨ ਵਾਲਾ ਬੰਦਾ ਨਾ, ਜਿਹਨੂੰ ਆਪਾਂ ਕਹਿ ਲਓ ਕਿ ਆਪਣੀ ਰੋਜ਼ੀ ਰੋਟੀ ਦੇ ਲਈ ਕਈ ਤਰ੍ਹਾਂ ਦੇ ਕੰਮ ਕਰਦਾ ਹੈ ਨਾ, ਨਿੱਕੇ ਮੋਟੇ ਕੰਮ ਕਰਦਾ, ਉਹਦੇ ਨਾਲ ਜਿਹੜਾ ਸਾਡਾ ਵਿਹਾਰ ਹੈ ਨਾ, ਉਹਦੇ ਬਾਰੇ ਉਹਨਾਂ ਨੇ ਆਪਣੇ ਆਪ ਨੂੰ ਕੇਂਦਰ 'ਚ ਰੱਖ ਕੇ ਜਿਹੜੀ ਗੱਲ ਕੀਤੀ ਹੈ।
ਹਾਂਜੀ। ਹੂੰ ਹੂੰ।
ਉਹ ਗੱਲ ਕਰਦੇ ਨੇ ਠੰਡ ਦੇ ਦਿਨਾਂ ਦੀ, ਜਦੋਂ ਮੀਂਹ ਪੈ ਰਿਹਾ ਸੀ। ਉਹਨਾਂ ਨੂੰ ਅਖਬਾਰ ਚੁੱਕਣ ਲਈ ਪੋਰਚ 'ਚ ਜਾਂਦੇ ਨੇ ਛਤਰੀ ਲੈ ਕੇ।
ਜੀ।
ਜਿਸ ਵੇਲੇ ਉਹ ਦੇਖਦੇ ਨੇ, ਅਖਬਾਰ ਚੁੱਕਣ ਲੱਗਦੇ ਨੇ, ਉਹਨਾਂ ਨੂੰ ਲੱਗਦਾ ਕਿ ਅਖਬਾਰ ਤਾਂ ਭਿੱਜਿਆ ਹੋਇਆ ਸਾਰਾ, ਹੈ ਨਾ?
ਹਾਂਜੀ।
ਤੇ ਉਹਨਾਂ ਹੌਕਰ ਨੂੰ ਆਵਾਜ਼ ਮਾਰਦੇ ਨੇ, ਕਹਿੰਦੇ ਵੀ ਓਏ ਕਾਕਾ, ਇਹ ਜਿਹੜਾ ਹੈਗਾ ਅਖਬਾਰ ਤਾਂ ਸਾਰਾ ਭਿੱਜਿਆ ਹੋਇਆ, ਹੈ ਨਾ?
ਹਾਂਜੀ। ਤੇ ਫਿਰ ਅੱਗੋਂ ਮੁੰਡਾ ਜਿਹੜਾ ਉਹ ਜਵਾਬ ਦਿੰਦਾ, ਬੜੀ ਨਿਮਰਤਾ ਨਾਲ ਜਵਾਬ ਦਿੰਦਾ, ਕਹਿੰਦਾ ਅੰਕਲ ਜੀ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗਾ ਮੈਂ ਇਸ ਗੱਲ ਦਾ, ਤੇ ਤੁਸੀਂ ਦੂਜਾ ਅਖਬਾਰ ਲੈ ਲਓ।
ਨਹੀਂ, ਜਦੋਂ ਉਹਨੇ ਕਿਹਾ ਨਾ ਕਿ ਵੀ ਤੁਸੀਂ ਇਹ ਵੀ ਇਹ ਅਖਬਾਰ ਇਹ ਅਖਬਾਰ ਮੈਨੂੰ ਦੇ ਦਿਓ, ਮੈਂ ਤੁਹਾਨੂੰ ਦੂਜਾ ਅਖਬਾਰ ਦੇ ਦਿੰਦਾ ਸੁੱਕਾ।
ਹਾਂਜੀ।
ਫਿਰ ਉਹਨਾਂ ਨੂੰ ਲੱਗਦਾ ਨਾ ਕਿ ਵੀ ਮੈਂ ਤਾਂ ਇਹਨੂੰ ਮਤਲਬ ਓਏ ਕਹਿ ਕੇ ਗੁੱਸੇ ਨਾਲ ਬੋਲਿਆ, ਹੈ ਨਾ?
ਗੁੱਸੇ ਨਾਲ ਬੋਲਿਆ।
ਫਿਰ ਉਹਨਾਂ ਨੂੰ ਇੱਕਦਮ ਲੱਗਿਆ, ਫਿਰ ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਨਾ ਇਹੀ ਅਖਬਾਰ ਸੁਕਾ ਕੇ ਪੜ੍ਹ ਲੂੰਗਾ, ਹੈ ਨਾ?
ਹਾਂਜੀ।
ਉਹਨਾਂ ਨੂੰ ਲੱਗਿਆ ਕਿ ਵੀ ਇਹ ਤਾਂ ਇੰਨੀ ਮਤਲਬ ਵਰਦੇ ਮੀਂਹ ਦੇ ਵਿੱਚ ਅਖਬਾਰਾਂ ਵੰਡ ਰਿਹਾ, ਹੈ ਨਾ?
ਹਾਂਜੀ।
ਤੇ ਮੈਂ ਇੰਨੀ ਕੁ ਗੱਲ ਦੇ ਨਾਲ ਹੀ ਖਫਾ ਹੋ ਗਿਆ ਇਹਦੇ ਨਾਲ, ਹੈ ਨਾ?
ਬਿਲਕੁਲ।
ਫਿਰ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਦਾ ਉਹ ਜ਼ਿਕਰ ਕਰਦੇ ਨੇ। ਕਹਿੰਦੇ ਵੀ ਇੱਕ ਦਿਨ ਐਨ ਭਰ ਸਰਦੀਆਂ ਦਾ ਵੇਲਾ, ਜਦੋਂ ਕਹਿੰਦੇ ਰਜਾਈ 'ਚ ਵੀ ਬੰਦੇ ਨੂੰ ਕਾਂਬਾ ਛਿੜਦਾ ਤੇ ਉੱਤੋਂ ਧੁੰਦਾਂ ਪੈ ਰਹੀਆਂ।
ਹਾਂਜੀ।
ਕਹਿੰਦੇ ਮੈਂ ਉੱਠ ਕੇ ਲੋਈ ਲੈ ਕੇ ਬਾਹਰ ਜਿਹੜਾ ਆਪਣੀ ਅਖਬਾਰ ਚੁੱਕਣ ਗਿਆ। ਕਹਿੰਦੇ ਜਦੋਂ ਦੇਖਿਆ, ਬੂਹਾ ਖੋਲ੍ਹਿਆ ਤੇ ਦੇਖਿਆ ਕਿ ਵੀ ਧੁੰਦ ਬੜੀ ਹੈ ਤੇ ਕੋਈ ਅਖਬਾਰ ਹਾਲੇ ਆਇਆ ਹੀ ਨਹੀਂ।
ਧੁੰਦ ਬੜੀ ਹੈ। ਹਾਂਜੀ।
ਕਹਿੰਦੇ ਮੈਂ ਕਿਹਾ ਵੀ ਅੱਜ ਕਿੱਥੇ ਅਖਬਾਰ ਵਾਲੇ ਨੇ ਆਉਣਾ ਹੈ, ਹੈ ਨਾ, ਇੰਨੀ ਠੰਡ ਹੈ ਤੇ ਧੁੰਦ ਹੈ।
ਹਾਂਜੀ।
ਕਹਿੰਦੇ ਜਿਸ ਵੇਲੇ ਮੈਂ ਮਤਲਬ ਮੁੜਨ ਲੱਗਿਆ ਨਾ, ਤੇ ਮੈਨੂੰ ਪਟਕ ਦੀ ਆਵਾਜ਼ ਆਈ ਤੇ ਉਹ ਅਖਬਾਰ ਵਾਲੇ ਦੀ ਆਵਾਜ਼ ਸੀ।
ਹਾਂਜੀ। ਹੂੰ ਹੂੰ।
ਕਹਿੰਦੇ ਵੀ ਜਦੋਂ ਮੈਂ ਉਹ ਸੁੱਟ ਕੇ ਚਲਾ ਗਿਆ ਮੁੰਡਾ, ਕਹਿੰਦੇ ਜਿਸ ਵੇਲੇ ਮੈਂ ਅਖਬਾਰ ਚੁੱਕਿਆ ਨਾ, ਉਹਨਾਂ ਨੂੰ ਇਹ ਲੱਗਿਆ ਨਾ ਕਿ ਵੀ ਦੇਖ ਕਿੰਨੇ ਔਖੇ ਨੇ, ਵੀ ਮੈਂ ਤਾਂ ਸੋਚ ਰਿਹਾ ਸੀ ਆਉਣਾ ਨਹੀਂ, ਤੇ ਵੀ ਉਹ ਇੰਨੀ ਧੁੰਦਾਂ ਦੇ ਵਿੱਚ ਵੀ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਕੇ ਗਿਆ ਅਖਬਾਰ ਦੇਣ ਦੀ। ਕਹਿੰਦੇ ਵੀ ਇੰਨੇ ਨੂੰ ਉਹ ਅਖਬਾਰ ਗਲੀ ਦੇ ਵਿੱਚ ਹੋਰ ਥਾਈਂ ਵੰਡ ਕੇ ਵਾਪਸ ਆ ਰਿਹਾ ਸੀ। ਕਹਿੰਦੇ ਮੈਂ ਉਹਨੂੰ ਕਿਹਾ ਕਿ ਆ ਜਾ, ਮੈਂ ਤੈਨੂੰ ਨਾ ਚਾਹ ਪਿਆਵਾਂ, ਠੰਡ ਬੜੀ ਹੈ।
ਹਾਂਜੀ, ਠੰਡ ਬੜੀ ਹੈ। ਹੂੰ।
ਤੇ ਉਹ ਮੁੰਡੇ ਦਾ ਜਵਾਬ ਸੀ, ਕਹਿੰਦਾ ਨਹੀਂ ਜੀ, ਵੀ ਮੈਂ ਹਾਲੇ ਅਖਬਾਰ ਵੰਡਣੇ ਨੇ ਤੇ ਵੀ ਮੈਂ ਹੋਰ ਘਰਾਂ ਨੂੰ ਅਖਬਾਰ ਦੇਣ 'ਚ ਲੇਟ ਹੋ ਜਾਵਾਂਗਾ।
ਹਾਂਜੀ, ਕਿੰਨੀ ਮਤਲਬ ਆਪਣੀ ਜ਼ਿੰਮੇਵਾਰੀ ਸਮੇਂ ਸਿਰ ਨਿਭਾਉਣ ਦੀ ਗੱਲ ਸੀਗੀ ਇਹੋ ਜਿਹੇ ਮੌਸਮ 'ਚ ਵੀ।
ਤੇ ਕਹਿੰਦੇ ਵੀ ਉਦੋਂ ਮੈਨੂੰ ਅਹਿਸਾਸ ਹੋਇਆ ਕਿ ਵੀ ਕਿੰਨੇ ਔਖੇ ਹਾਲਾਤ ਦੇ ਵਿੱਚ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਤੇ ਵੀ ਅਸੀਂ ਛੋਟੀ-ਛੋਟੀ ਗੱਲ ਦੇ ਉੱਤੇ ਵੀ ਐਵੇਂ ਉਹਨਾਂ ਨੂੰ ਬੋਲਣ ਲੱਗ ਜਾਂਦੇ ਹਾਂ। ਕਈ ਵਾਰੀ ਥੋੜ੍ਹਾ ਜਿਹਾ ਪੰਜ ਮਿੰਟ ਅਖਬਾਰ ਲੇਟ ਹੋ ਜੇ ਤੇ ਆਪਾਂ ਇਹ ਨਹੀਂ ਨਾ ਸੋਚਦੇ ਕਿ ਗੱਲ ਕੀ ਹੋਏਗੀ ਪਿੱਛੇ, ਹੈ ਨਾ?
ਹੂੰ ਹੂੰ।
ਕਹਿੰਦੇ ਵੀ ਜਦੋਂ ਉਹ ਮੁੰਡਾ ਮੁੜਿਆ ਨਾ, ਵੀ ਉਹ ਇਹ ਵੀ ਨਹੀਂ ਉਹਨੂੰ ਲੱਗਿਆ ਕਿ ਠੰਡ ਦੇ ਵਿੱਚ ਮੈਂ ਚਾਹ ਦਾ ਕੱਪ ਪੀ ਲਾਂ।
ਹਾਂਜੀ।
ਉਹਨੂੰ ਇਹ ਸੀ ਕਿ ਵੀ ਮੈਂ ਬਾਕੀਆਂ ਨੂੰ ਛੇਤੀ ਅਖਬਾਰ ਪਹੁੰਚਾਉਣਾ।
ਬਿਲਕੁਲ।
ਉਹ ਕਹਿੰਦੇ ਕਿ ਜਦੋਂ ਮੁੜ ਰਿਹਾ ਸੀ ਨਾ ਉਹ ਮੁੰਡਾ, ਮੁੜ ਕੇ ਚਲਾ ਗਿਆ ਤੇ ਉਹ ਲੋਪ ਹੋ ਗਿਆ ਮੇਰੀਆਂ ਨਜ਼ਰਾਂ ਤੋਂ। ਕਹਿੰਦੇ ਵੀ ਮੈਂ ਉਹਦੀ ਪਿੱਠ ਪਿੱਛੇ ਨਾ ਵੀ ਉਹਨੂੰ ਸਲੂਟ ਕੀਤਾ, ਉਹਦੀ ਇੱਕ ਤਰੀਕੇ ਕਿਰਤ ਨੂੰ ਸਜਦਾ ਕੀਤਾ।
ਜੀ ਬਿਲਕੁਲ, ਤੇ ਸਾਨੂੰ ਸਾਰਿਆਂ ਨੂੰ ਇਸ ਤੋਂ ਪ੍ਰੇਰਨਾ ਮਿਲਦੀ ਹੈ ਕਿ ਹਰਦੀਪ ਸਿੰਘ ਹੋਰਾਂ ਨੇ ਜਿਵੇਂ ਆਪਣੇ ਵਿਹਾਰ ਤੇ ਉਂਗਲ ਧਰੀ ਹੈ, ਤਾਂ ਆਪਾਂ ਨੂੰ ਵੀ ਪੜਚੋਲ ਕਰ ਲੈਣੀ ਚਾਹੀਦੀ ਹੈ ਜੇ ਸਾਡੇ ਤੋਂ ਕਿਤੇ ਕੋਈ ਅਜਿਹੀ ਗਲਤੀ ਹੋ ਜਾਏ ਤਾਂ।
ਨਹੀਂ, ਉਹ ਸਾਡੇ ਵਿਵਹਾਰ 'ਚ ਸਾਨੂੰ ਹੋਇਆ ਨਾ, ਸਾਨੂੰ ਹਸਾਸ ਹੋਣ ਲਈ ਪ੍ਰੇਰਦੇ ਨੇ।
ਹੈ ਨਾ, ਕਿ ਜਦੋਂ ਅਸੀਂ ਕਿਸੇ ਦੇ ਨਾਲ ਵੀ ਐਵੇਂ ਵਿਵਹਾਰ ਕਰਦੇ ਹਾਂ, ਪਹਿਲਾਂ ਸਾਨੂੰ ਸੋਚਣਾ ਚਾਹੀਦਾ ਉਸ ਬੰਦੇ ਬਾਰੇ ਵੀ, ਉਹਦੇ ਹਾਲਾਤ ਬਾਰੇ ਵੀ, ਉਹਦੀਆਂ ਔਖਿਆਈਆਂ ਤੇ ਤੰਗੀਆਂ ਬਾਰੇ,
ਬਿਲਕੁਲ। ਜੀ ਬਿਲਕੁਲ।
ਉਸਦੇ ਔਖੇ ਹਾਲਾਤ ਬਾਰੇ ਵੀ ਸੋਚਣਾ ਚਾਹੀਦਾ। ਰਵਨੀਤ, ਆਪਾਂ ਕਿਰਤ ਦੇ ਸਰੂਪ ਦੀ ਗੱਲ ਕੀਤੀ ਹੈ, ਆਪਾਂ ਕਿਹਾ ਕਿ ਜਿਹੜੇ ਨਿਤ ਦਿਨ ਆਪਣੇ ਇਹੋ ਜਿਹੇ ਕੰਮ ਕਰਕੇ ਆਪਣੇ ਸੱਚੀ ਸੁੱਚੀ ਕਿਰਤ ਕਰਦੇ ਆ, ਹੈ ਨਾ, ਹਾਂ, ਵਡਿਆਉਣਯੋਗ ਹੈ ਇਹ ਕਿਰਤ, ਹੈ ਨਾ।
ਰੋਜ਼ੀ ਰੋਟੀ ਕਮਾ। ਜੀ
ਤੇ ਇੱਕ ਹੋਰ ਤਰ੍ਹਾਂ ਦੀ ਕਿਰਤ, ਉਹ ਕਿਰਤ ਜਿਹੜੀ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਫਲ ਦੀ ਇੱਛਾ ਦੇ ਆਪਣੇ ਮਨ ਦੀ ਸਕੂਨ ਲਈ ਕੀਤੀ ਜਾਂਦੀ।
ਜੀ ਹਾਂਜੀ, ਇਹੋ ਜਿਹੀ ਕਿਰਤ ਸੇਵਾ ਹੀ ਬਣ ਜਾਂਦੀ ਹੈ ਫਿਰ ਕਿਤੇ ਨਾ ਕਿਤੇ।
ਤੇ ਇਹੋ ਜਿਹੀ ਹੀ ਕਿਰਤ ਜਿਹੜੀ ਹੈ ਪੰਜਾਬ ਦੇ ਸੇਵਾ ਮੁਕਤ ਡੀ I ਜੀ ਇੰਦਰਜੀਤ ਸਿੰਘ ਸਿੱਧੂ ਦੀ ਹੈ, ਜਿਹੜੇ ਸਵੇਰ ਵੇਲੇ ਹੀ ਝਾੜੂ ਚੁੱਕ ਕੇ, ਥੈਲਾ ਲੈ ਕੇ ਆਪਣੇ ਆਲੇ ਦੁਆਲਿਓਂ ਜਿਹੜਾ ਹੈ ਕੂੜਾ ਇਕੱਠਾ ਕਰਦੇ ਨੇ।
ਜੀ
ਰਵਨੀਤ, ਉਹਨਾਂ ਦੀ ਇਸੇ ਕਿਰਤ ਨੂੰ ਵਡਿਆਉਣ ਲਈ ਇਸ ਸਾਲ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਜਿਹੜਾ ਹੈ ਦਿੱਤਾ ਗਿਆ
ਜੀ ਬਿਲਕੁਲ। ਤੇ ਇਸੇ ਖਬਰ ਬਾਰੇ ਮਲੋਟ ਤੋਂ ਨਾਇਬ ਸਿੰਘ ਪੰਨੀਵਾਲੀ ਹੋਰਾਂ ਦਾ ਖਤ ਆਇਆ ਤੇ ਉਹਨਾਂ ਨੇ ਲਿਖਿਆ ਕਿ ਇੰਦਰਜੀਤ ਸਿੰਘ ਸਿੱਧੂ ਹੋਰਾਂ ਬਾਰੇ ਖਬਰ ਪੜ੍ਹ ਕੇ ਮਨ ਹਲੂਣਿਆ ਗਿਆ।
ਜੀ।
ਸਲਾਮ ਹੈ ਅਜਿਹੀ ਸ਼ਖਸੀਅਤ ਨੂੰ ਜਿਸ ਨੇ ਐਡੇ ਉੱਚੇ ਅਹੁਦੇ ਤੋਂ ਸੇਵਾ ਮੁਕਤ ਹੋਣ ਉਪਰੰਤ ਸਫਾਈ ਮਿਸ਼ਨ ਲਈ ਝਾੜੂ ਥੈਲਾ ਉਠਾਉਣ ਦਾ ਫੈਸਲਾ ਕੀਤਾ। ਕਾਸ਼ ਅਸੀਂ ਲੋਕ ਵੀ ਉਹਨਾਂ ਦੇ ਇਸ ਸੱਚੇ ਸੁੱਚੇ ਕਾਰਜ ਤੋਂ ਪ੍ਰੇਰਨਾ ਲਈਏ।
ਰਵਨੀਤ, ਸਭ ਤੋਂ ਜਿਹੜੀ ਸ਼ਲਾਘਾਯੋਗ ਗੱਲ ਇਹ ਹੈ ਕਿ ਉਹ ਇਕੱਲੇ ਹੀ ਆਪਣੇ ਇਸ ਮਿਸ਼ਨ 'ਚ ਜੁਟੇ ਹੋਏ ਸੀ। ਸ਼ੁਰੂ 'ਚ ਉਹਨਾਂ ਨੂੰ ਲੋਕਾਂ ਦਾ ਬਹੁਤਾ ਸਹਿਯੋਗ ਨਹੀਂ ਮਿਲਿਆ।
ਹਾਂਜੀ, ਕਈ ਤਰ੍ਹਾਂ ਦੀਆਂ ਗੱਲਾਂ ਵੀ ਲੋਕ ਕਹਿੰਦੇ ਨੇ।
ਹਾਂ, ਕਿਉਂਕਿ ਐਡਾ ਵੱਡਾ ਅਫਸਰ ਹੋਵੇ ਤੇ ਉਹ ਝਾੜੂ ਚੁੱਕ ਲੇ।
ਹਾਂਜੀ
ਉਹ ਕਹਿੰਦੇ ਵੀ ਕੂੜਾ ਜਿਹੜਾ ਇਕੱਠਾ ਕਰਦੇ ਆ ਨਾ ਥੈਲੇ ਤੇ, ਉਹਦੇ ਨਾਲ ਨਾਲ ਉਹ ਰੇਹੜੀ ਵੀ ਲੈ ਕੇ ਜਾਂਦੇ ਨੇ।
ਹਾਂਜੀ
ਉਹਦੇ 'ਚ ਜਿੱਥੇ ਕਿਤੇ ਉਹ ਦੇਖਦੇ ਨੇ ਕੂੜਾ ਇਕੱਠਾ ਕਰਦੇ ਨੇ, ਤੇ ਉਹ ਰੇਹੜੀ ਦੇ ਵਿੱਚ ਆਪਣੀ 'ਚ ਕੂੜਾ ਨਾਲ ਨਾਲ ਇਕੱਠਾ ਕਰੀ ਜਾਂਦੇ।
ਹਾਂਜੀ, ਅਸਲ 'ਚ ਉੱਨੀ ਸੌ ਚੌਂਹਠ ਬੈਚ ਦੇ ਇਹ ਅਧਿਕਾਰੀ ਸੀਗੇ, ਪੁਲਿਸ ਅਧਿਕਾਰੀ, ਤੇ ਉੱਨੀ ਸੌ ਛਿਆਨਵੇਂ 'ਚ ਸੇਵਾ ਮੁਕਤ ਹੋ ਗਏ ਸੀ, ਮਤਲਬ ਤਕਰੀਬਨ ਤੀਹ ਸਾਲ ਹੋ ਗਏ ਉਹਨਾਂ ਨੂੰ।
ਉਦੋਂ ਤੋਂ ਹੀ ਉਦੋਂ ਤੋਂ ਹੀ ਇਹ ਇਸ ਮਿਸ਼ਨ 'ਚ ਜੁਟੇ ਹੋਏ ਨੇ।
ਹਾਂਜੀ ਬਿਲਕੁਲ, ਤਿੰਨ ਦਹਾਕਿਆਂ ਦਾ ਸਮਾਂ ਹੋ ਗਿਆ।
ਤੇ ਇਹਨਾਂ ਦੇ ਬਾਰੇ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਜਿਸ ਦਿਨ ਇਹਨਾਂ ਨੂੰ ਸਵੇਰੇ ਸਵੇਰੇ ਗ੍ਰਹਿ ਮੰਤਰਾਲੇ ਤੋਂ ਫੋਨ ਆਇਆ ਕਿ ਕਿ ਤੁਹਾਡੇ ਇਸ ਕਾਰਜ ਦੇ ਲਈ, ਤੁਹਾਡੀ ਇਸ ਸੇਵਾ ਦੇ ਲਈ ਤੁਹਾਨੂੰ ਪਦਮ ਸ਼੍ਰੀ ਦਿੱਤਾ ਜਾ ਰਿਹਾ ਹੈ, ਹੈ ਨਾ, ਤੇ ਉਹਨਾਂ ਨੇ ਫੋਨ ਸੁਣਿਆ ਤੇ ਉਹ ਰੋਜ਼ ਵਾਂਗ ਸਹਿਜ ਭਾਅ ਉਹਨਾਂ ਨੇ ਲਿਆ ਇਸ ਸੁਨੇਹੇ ਨੂੰ, ਤੇ ਫਿਰ ਉਹ ਆਪਣਾ ਝਾੜੂ ਚੁੱਕ ਕੇ ਤੇ ਆਪਣਾ ਥੈਲਾ ਚੁੱਕ ਕੇ ਰੇਹੜੀ ਲੈ ਕੇ ਉਹ ਕੂੜਾ ਇਕੱਠਾ ਕਰਨ ਚਲੇ।
ਜੀ ਜੀ ਬਿਲਕੁਲ।
ਸੱਚਮੁੱਚ ਹੀ ਤੁਹਾਡੇ ਦਿਲ ਦੇ ਵਿੱਚ ਨਾ ਇੰਨਾ ਸਤਿਕਾਰ ਇਹੋ ਜਿਹੇ ਬੰਦਿਆਂ ਬਾਰੇ ਆਉਂਦਾ ਕਿ ਜਿਨ੍ਹਾਂ ਲਈ ਇਹ ਗੱਲ ਮਾਇਨੇ ਨਹੀਂ ਰੱਖਦੀ ਕਿ ਉਹਦੇ ਲਈ ਉਹਨਾਂ ਨੂੰ ਅਵਾਰਡ ਮਿਲੇਗਾ, ਇਸ ਲਈ ਉਹ ਇਕੱਠਾ ਕਰ ਰਹੇ ਨੇ।
ਹੂੰ
ਉਹ ਤੀਹ ਸਾਲਾਂ ਤੋਂ ਕੰਮ ਕਰ ਰਹੇ ਸੀ।
ਹਾਂਜੀ, ਤੇ ਪਰ ਇੱਕ ਨਾਇਬ ਸਿੰਘ ਪੰਨੀਵਾਲੀਆ ਹੋਰਾਂ ਨੇ ਇਹ ਗੱਲ ਵੀ ਕਹੀ ਹੈ ਨਾ ਕਿ ਅਸਲ 'ਚ ਆਪਣੇ ਸਮਾਜ 'ਚ ਕੀ ਹੁੰਦਾ ਹੈ ਕਿ ਅਸੀਂ ਲੋਕ ਆਪਣਾ ਜਿਹੜਾ ਕੂੜਾ ਕਰਕਟ ਹੈ ਨਾ, ਉਹ ਝਾੜੂ ਲਾਉਂਦੇ ਹਾਂ, ਚਲੋ ਜੀ ਗੁਆਂਢੀਆਂ ਦੀ ਕੰਧ ਦੇ ਨਾਲ।
ਹਾਂ, ਇਹੋ ਜਿਹੀਆਂ ਗੱਲਾਂ ਤੇ ਲੜਾਈਆਂ ਹੋ ਜਾਂਦੀਆਂ। ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਨਾ ਤੁਸੀਂ ਉਹ ਗੁਆਂਢੀ ਦੀ ਹੱਦ ਵੱਲ ਧੱਕ ਦਿੰਦੇ ਹੋ।
ਹਾਂਜੀ, ਪਰ ਗੱਲ ਇਹ ਹੈ ਨਾ ਕਿ ਜੇ ਕਿਤੇ ਹਵਾ ਚੱਲ ਪਏ, ਨਾ ਤਾਂ ਮਤਲਬ ਹਵਾ ਨੂੰ ਪਤਾ ਤੇ ਨਾ ਹੀ ਕੂੜੇ ਨੂੰ ਪਤਾ ਹੈ ਕਿ ਮੈਂ ਕਿੱਧਰ ਜਾਣਾ।
ਹਾਂ ਵੀ ਕਿਹੜੇ ਘਰ ਦੀ ਹੱਦ ਕਿਹੜੀ ਹੈ, ਉਹ ਤਾਂ ਉੱਡ ਕੇ ਫਿਰ ਸਾਰੇ ਪਾਸੇ ਖਿਲਰ ਜਾਣਾ।
ਜੀ
ਅਸਲ 'ਚ ਇੰਦਰਜੀਤ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਪ੍ਰੇਰਨਾ ਨਾ, ਉਹ ਕਹਿੰਦੇ ਵੀ ਵਿਦੇਸ਼ਾਂ ਦੇ ਵਿੱਚ ਤੁਸੀਂ ਦੇਖੋ ਸਫਾਈ ਕਿੰਨੀ ਹੈ, ਹੈ ਨਾ?
ਜੀ
ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣਾ ਆਲਾ ਦੁਆਲਾ ਤਾਂ ਸਾਫ਼ ਰੱਖ ਹੀ ਸਕਦੇ ਹਾਂ ਨਾ।
ਜੀ ਬਿਲਕੁਲ।
ਤੇ ਉਹ ਹੈ ਕਿ ਵੀ ਅੱਜ ਵੀ ਉਹ ਸਵੇਰੇ ਛੇ ਵਜੇ ਆਪਣੇ ਘਰੋਂ ਨਿਕਲਦੇ ਨੇ ਤੇ ਆਪਣੇ ਆਲੇ ਦੁਆਲੇ ਜਿੱਥੇ ਵੀ ਉਹਨਾਂ ਨੂੰ ਕੂੜਾ ਦਿਸਦਾ ਉਹ ਇਕੱਠਾ ਕਰਦੇ ਨੇ।
ਹਾਂਜੀ
ਇਹਦੇ ਲਈ ਉਹਨਾਂ ਨੇ ਕਿਸੇ ਦੀ ਮਦਦ ਨਹੀਂ ਲਈ, ਇਕੱਲੇ ਹੀ ਜੁਟੇ ਹੋਏ ਨੇ। ਸਲਾਮ ਹੈ ਉਹਨਾਂ ਦੀ ਇਸ ਕਿਰਤ ਨੂੰ।
ਜੀ ਬਿਲਕੁਲ। ਤੇ ਹੁਣ ਅਸੀਂ ਆਪਣੇ ਉਹਨਾਂ ਦਰਸ਼ਕਾਂ ਦੇ ਨਾਲ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ, ਸਾਨੂੰ ਆਪਣੇ ਉਹਨਾਂ ਦਰਸ਼ਕਾਂ ਨੂੰ ਵੀ ਸਲਾਮ ਕਰਨਾ ਬਣਦਾ।
ਜੀ ਬਿਲਕੁਲ।
ਹਾਂਜੀ, ਜਿਹੜੇ ਦਰਸ਼ਕ ਸਾਨੂੰ ਲਗਾਤਾਰ ਹੁੰਗਾਰਾ ਦੇ ਰਹੇ ਨੇ ਜੀ, ਉਹਨਾਂ 'ਚ ਨੇ ਜੀ ਨਾਂ ਸਿੰਦਰਪਾਲ ਕੌਰ, ਅਮਰਜੀਤ ਜੋਸ਼ੀ, ਅਨੁਪਾਲ ਕੌਰ, ਅਜੇ ਕੁਮਾਰ, ਭਾਰਤ ਕੇਸਰੀ, ਅਨਿਲ ਗੁਪਤਾ, ਕੰਵਲਜੀਤ ਸ਼ੰਕਰ, ਇਕਬਾਲ ਸਿੰਘ ਸ਼ਾਂਤ, ਪ੍ਰਵੀਨ ਕੁਮਾਰ, ਬਲਵਿੰਦਰ ਕੌਰ, ਗੁਰਪ੍ਰੀਤ ਸਿੰਘ, ਕੇਵਲ ਤਿਵਾੜੀ, ਸਨਮੀਤ ਸਿੰਘ ਸਾਨੀ, ਸੁਖਪਾਲ ਸਿੰਘ, ਸੁਖਜਿੰਦਰ ਸਿੰਘ ਪੰਜਗਰਾਈ, ਮੇਜਰ ਸਿੰਘ ਮਟਰਾ, ਜਤਿੰਦਰ ਸ਼ਰਮਾ, ਗੁਰਜਿੰਦਰ ਸਿੰਘ ਸਾਦੜਾ, ਐਸ ਕੌਰ, ਇੰਦਰਜੀਤ, ਪੁਨੀਤ ਮੈਨਨ, ਸੰਜੀਵ ਕੁਮਾਰ ਸ਼ਰਮਾ, ਸਨਮ ਗੁਰੰਗ, ਬੂਟਾ ਸਿੰਘ ਵਾਕਫ, ਹਰਦੀਪ ਗਰੇਵਾਲ, ਕੁਲਵਿੰਦਰ ਸਰਾਂ, ਅਛਰੂ ਸਿੰਘ, ਬਲਵਿੰਦਰ ਸਿੰਘ, ਜਗਦੇਵ ਗੁੱਜਰਵਾਲ, ਗੁਰਮੀਤ ਸਿੰਘ ਫਾਜ਼ਿਲਕਾ, ਨਰਿੰਦਰਪਾਲ ਸਿੰਘ, ਸੁਰੇਸ਼ ਰਹੇਜਾ, ਸਰਬਜੀਤ ਸਿੰਘ, M S Oni Krishnan, Amrit Dhaliwal, engineer Lakhwinder Pal Garg, Nirmal Singh Ransingh Kalan, Ramesh Yadav, Rajesh Chugh Barwala, Pawan Kumar, Poli Brar, Harvinder Singh Chugh, Amrik Singh Dayal, doctor Kulwinder Gill, Satnam Singh, Pushpinderjit Kaur, Vikas Ghai, Gurdeep Dhuddi, Jagjit Singh Lotbaddi, Jaspal Dhillon, Hariom Sharma, Rajesh Kumar, Raji Sharma, Gurtej Singh, Avtar Singh, Ramswaran Lakhewali, Jagpal Singh Sivian, Pritipal, Rameshwar Singh, Amar Walia, Tarlochan Singh, Amarjit Singh, Sukhpal Kaur Sukhman, Anu Jaswal, Prabhu Dayal, Satinder Bedi, Sukhmandar Singh Toor, Gurlal Singh, Chota Singh Sandhu, Rajan Kumar, Dangiwal Karam. ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਆਪਾਂ ਹੁਣ ਇੱਕ ਘਰਾਂ ਦੇ ਕੂੜੇ ਦੀ ਗੱਲ ਕਰ ਰਹੇ ਸੀ ਨਾ, ਤੇ ਆਪਣੇ ਆਲੇ ਦੁਆਲੇ 'ਚ ਫੈਲੇ ਕੂੜੇ ਦੀ, ਪਰ ਇੱਕ ਹੋਰ ਬਹੁਤ ਗੰਭੀਰ ਕਿਸਮ ਦਾ ਕੂੜਾ, ਜ਼ਹਿਰੀਲਾ ਕੂੜਾ, ਜਿਹੜਾ ਮਨੁੱਖੀ ਜੀਵਨ ਤੇ ਵਾਤਾਵਰਣ ਲਈ ਬਹੁਤ ਹਾਨੀਕਾਰਕ ਹੈ, ਉਹ ਹੈ ਈ ਕੂੜਾ।
ਜੀ ਹਾਂਜੀ।
ਇਹਦੇ ਬਾਰੇ ਗੱਲ ਕਰਦੇ ਹਾਂ। ਇਹਦੇ ਬਾਰੇ ਆਪਣੇ ਇੱਕ ਰਚਨਾ ਛਪੀ ਸੀਗੀ।
ਹਾਂਜੀ, ਇਹ ਸੰਦੀਪ ਕੁਮਾਰ ਹੋਰਾਂ ਦੀ ਰਚਨਾ ਸੀ, ਭਵਿੱਖ ਦੀ ਖਤਰਨਾਕ ਸਮੱਸਿਆ ਈ ਕੂੜਾ।
ਜੀ।
ਤੇ ਇਹਦੇ ਬਾਰੇ ਮੇਜਰ ਸਿੰਘ ਹਸਨਪੁਰੀ ਹੋਰਾਂ ਦਾ ਖ਼ਤ ਆਇਆ।
ਜੀ।
ਉਹਨਾਂ ਨੇ ਲਿਖਿਆ ਕਿ ਸੰਦੀਪ ਕੁਮਾਰ ਹੋਰਾਂ ਨੇ ਆਪਣੇ ਲੇਖ 'ਚ ਇਹ ਸਮਝਾਇਆ ਕਿ ਭਵਿੱਖ 'ਚ ਈ ਕੂੜਾ ਕਿਸੇ ਇੱਕ ਦੇਸ਼ ਦੀ ਨਹੀਂ, ਸਗੋਂ ਸਮੁੱਚੇ ਸੰਸਾਰ ਦੀ ਗੰਭੀਰ ਸਮੱਸਿਆ ਬਣ ਜਾਵੇਗੀ ਤੇ ਵਿਕਸਿਤ ਦੇਸ਼ਾਂ ਵੱਲੋਂ ਈ ਕੂੜੇ ਨੂੰ ਵਿਕਾਸਸ਼ੀਲ ਦੇਸ਼ਾਂ ਵਿੱਚ ਡੰਪ ਕਰਨ ਨੂੰ ਇਸ ਦਾ ਸਹੀ ਤਰੀਕਾ ਜਾਂ ਫਿਰ ਇਸ ਸਮੱਸਿਆ ਨਾਲ ਨਜਿੱਠਣ ਦਾ ਸਹੀ ਢੰਗ ਨਹੀਂ ਆਖਿਆ ਜਾ ਸਕਦਾ।
ਅੱਛਾ ਰਵਨੀਤ, ਈ ਕੂੜੇ ਦੇ ਵਿੱਚ ਤੁਸੀਂ ਇਹ ਦੇਖ ਲਓ, ਆਪਣੇ ਆ ਜਾਂਦੇ ਨੇ ਜਿਹੜੇ ਜਿਨ੍ਹਾਂ ਨੂੰ ਅਸੀਂ ਵਰਤਦੇ ਨਹੀਂ, ਡਿਸਕਾਰਡ ਕਰ ਦਿੰਦੇ ਹਾਂ, ਮੋਬਾਈਲ ਫੋਨ, ਲੈਪਟਾਪ, ਕੰਪਿਊਟਰ, ਟੀਵੀ, ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਹੋਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਨੇ।
ਜੀ। ਹਾਂਜੀ, ਤੇ ਹੋਰ ਇਹੋ ਜਿਹੇ ਜੀ।
ਤੇ ਇਹ ਜਿਹੜਾ ਈ ਕੂੜਾ, ਇਹਦੇ ਵਿੱਚ ਕਈ ਤਰ੍ਹਾਂ ਦੇ ਖਤਰਨਾਕ ਰਸਾਇਣ ਹੁੰਦੇ ਨੇ। ਜਦੋਂ ਇਹਨਾਂ ਦਾ ਨਿਪਟਾਰਾ ਕਰਨਾ ਨਾ, ਇਹ ਬੜੇ ਸੁਰੱਖਿਅਤ ਢੰਗ ਨਾਲ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਫਿਰ ਇਹ ਵਾਤਾਵਰਣ ਲਈ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਮਨੁੱਖੀ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਹਾਂਜੀ, ਤੇ ਇਸੇ ਲਈ ਗੱਲ ਹੈ ਨਾ ਕਿ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ ਤਕੜਾ ਗੁਆਂਢੀ ਹੈ ਉਹ ਥੋੜ੍ਹਾ ਜਿਹਾ ਕੋਈ ਸਾਊ ਗੁਆਂਢੀ ਹੈ।
ਮਾੜੇ ਗੁਆਂਢੀ ਨੂੰ ਉਹਨੂੰ ਸਾਊ ਗੁਆਂਢੀ ਦੇ ਘਰ ਅੱਗੇ ਕੂੜਾ ਲਾ ਦਿੰਦਾ,
ਹਾਂਜੀ, ਤੇ ਉਸੇ ਤਰ੍ਹਾਂ ਜਿਹੜੇ ਤਕੜੇ ਮੁਲਕ ਨੇ, ਵਿਕਸਿਤ ਮੁਲਕ ਨੇ,
ਗਰੀਬ ਮੁਲਕਾਂ 'ਚ ਕੂੜਾ ਆਪਣਾ ਈ ਧੱਕ ਦਿੰਦੇ ਨੇ।
ਤੇ ਦੱਖਣ ਪੂਰਬੀ ਏਸ਼ੀਆ ਦੇ ਗਰੀਬ ਮੁਲਕਾਂ 'ਚ ਅਮਰੀਕਾ ਵਰਗੇ ਵਿਕਸਿਤ ਮੁਲਕਾਂ ਦਾ ਈ ਕੂੜਾ ਆਉਂਦਾ ਤੇ ਅਮਰੀਕਾ ਦੀਆਂ ਦਸ ਕੰਪਨੀਆਂ ਇਹ ਰੀਸਾਈਕਲਿੰਗ ਦੇ ਨਾਂ ਹੇਠ ਇਹ ਕੂੜਾ ਗਰੀਬ ਮੁਲਕਾਂ 'ਚ ਭੇਜਦੀਆਂ ਨੇ।
ਜਿਹੜੀ ਇਹ ਇਲੈਕਟ੍ਰੋਨਿਕ ਜਿਹੜੀ ਰਹਿੰਦ ਖੂੰਹਦ ਹੈ ਨਾ, ਜਿਹਨੂੰ ਆਪਾਂ ਈ ਕੂੜਾ ਕਹਿ ਰਹੇ ਹਾਂ, ਜਿਹੜਾ ਇਹ ਨਹੀਂ ਹੈ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਵਿਕਸਿਤ ਦੇਸ਼ ਨੇ ਉੱਥੇ ਇਹਨਾਂ ਨੂੰ ਇਹਨਾਂ ਦੇ ਨਿਪਟਾਰੇ ਦੀ ਸਮਰੱਥਾ ਨਹੀਂ ਹੈ, ਬਲਕਿ ਉਹ ਜ਼ਿਆਦਾ ਸੁਰੱਖਿਅਤ ਢੰਗ ਨਾਲ ਕਰ ਸਕਦੇ ਨੇ।
ਜੀ, ਹਾਂਜੀ, ਹਾਂਜੀ।
ਪਰ ਗੱਲ ਇਹ ਹੈ ਕਿ ਉਹਨਾਂ ਨੂੰ ਇਹਨਾਂ ਦੇਸ਼ਾਂ 'ਚ ਕੂੜਾ ਭੇਜਣਾ ਰੀਸਾਈਕਲਿੰਗ ਦੇ ਨਾਂ ਹੇਠ ਭੇਜਦੇ ਨੇ, ਉਹ ਉਹਨਾਂ ਨੂੰ ਜ਼ਿਆਦਾ ਸਸਤਾ ਪੈਂਦਾ।
ਹਾਂਜੀ ਹਾਂਜੀ, ਪਰ ਇਹਨਾਂ ਗਰੀਬ ਮੁਲਕਾਂ ਕੋਲ ਤਾਂ ਇਸ ਕੂੜੇ ਦੇ ਸੁਰੱਖਿਅਤ ਨਿਪਟਾਰੇ ਦੇ ਕੋਈ ਸਾਧਨ ਬਹੁਤੇ ਹੁੰਦੇ ਨਹੀਂ।
ਉਹ ਕਹਿੰਦੇ ਜੇ ਖੇਤਾਂ 'ਚ ਜਾਂ ਸੁੱਟ ਦਿੰਦੇ ਨੇ ਤੇ ਜਾਂ ਅਖੇ ਨਦੀਆਂ ਦੇ ਵਿੱਚ ਤੇ ਜਾਂ ਸਮੁੰਦਰ ਦੇ ਵਿੱਚ ਡੰਪ ਕਰਦੇ ਨੇ।
ਜੀ। ਹਾਂਜੀ।
ਤੇ ਇਹਦੇ ਨਾਲ ਹੁੰਦਾ ਕੀ ਹੈ ਕਿ ਉਹਨਾਂ ਮੁਲਕਾਂ ਦੀ ਜਿਹੜੀ ਹੈ ਮਿੱਟੀ, ਪਾਣੀ ਤੇ ਹਵਾ ਸਾਰੇ ਪ੍ਰਦੂਸ਼ਿਤ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਜ਼ਹਿਰੀਲੇ ਰਸਾਇਣ ਹੁੰਦੇ ਆ ਨਾ। ਜਦੋਂ ਇਲੈਕਟ੍ਰੋਨਿਕਸ ਦਾ ਸਮਾਨ ਬਣਦਾ, ਇਹਦੇ ਵਿੱਚ ਕੁਝ ਇਹੋ ਜਿਹੇ ਰਸਾਇਣ ਹੁੰਦੇ ਨੇ ਜਿਹੜੇ ਮਨੁੱਖੀ ਸਿਹਤ ਲਈ ਨਹੀਂ ਚੰਗੇ ਹੁੰਦੇ।
ਹਾਂਜੀ, ਇਸੇ ਲਈ ਤਾਂ ਉੱਥੋਂ ਦੇ ਜਿਹੜੇ ਲੋਕ ਨੇ ਉਹ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ।
ਬਿਲਕੁਲ ਜੀ। ਤੇ ਗੱਲ ਤਾਂ ਇਹ ਹੈ ਨਾ, ਜਿਹੜੇ ਵਿਕਸਿਤ ਦੇਸ਼ ਨੇ, ਮਤਲਬ ਉਹ ਕਹਿੰਦੇ ਨੇ ਕਿ ਜਿਹੜਾ ਇਹ ਕਰਨਾ ਨਾ ਤਾਂ ਇਹ ਨੈਤਿਕਤਾ ਦੇ ਮਿਆਰ ਤੇ ਸਹੀ ਹੈ, ਨਾ ਹੀ ਜਿਹੜੀ ਵਿਸ਼ਵ ਜਿਹੜਾ ਵਾਤਾਵਰਣ ਹੈ ਉਹਦੀ ਸਿਹਤ ਲਈ ਇਹ ਚੰਗਾ।
ਜੀ, ਹਾਂਜੀ, ਤੇ ਇਹੋ ਜਿਹਾ
ਪਰ ਇਹ ਵਰਤਾਰਾ ਚੱਲਿਆ ਆ ਰਿਹਾ।
ਜੀ ਬਿਲਕੁਲ, ਤੇ ਇੱਕ ਬੇਸਲ ਐਕਸ਼ਨ ਨੈਟਵਰਕ ਹੈ, ਉਹਨੇ ਵੀ ਇੱਕ ਰਿਪੋਰਟ ਦਿੱਤੀ ਸੀ ਕਿ ਸੰਯੁਕਤ ਰਾਜ ਅਮਰੀਕਾ ਵਰਗੇ ਦੇਸ਼ ਲੱਖਾਂ ਟਨ ਈ ਕੂੜਾ ਇਹਨਾਂ ਵਿਕਾਸਸ਼ੀਲ ਦੇਸ਼ਾਂ 'ਚ ਭੇਜਦੇ ਨੇ।
ਈ ਕੂੜੇ ਬਾਰੇ ਕਿਹਾ ਜਾਂਦਾ ਕਿ ਇਹਦੀ ਰੀਸਾਈਕਲਿੰਗ ਦੀ ਜਿਹੜੀ ਰਫ਼ਤਾਰ ਹੈ, ਹੈ ਨਾ, ਜਿਹੜੇ ਇਲੈਕਟ੍ਰੋਨਿਕ ਉਪਕਰਨ ਹੈ ਉਹਦਾ ਉਤਪਾਦਨ ਉਹਦੇ ਨਾਲੋਂ ਪੰਜ ਗੁਣਾ ਵੱਧ ਹੁੰਦਾ।
ਜੀ, ਹਾਂਜੀ, ਮਤਲਬ ਕਿ ਜੇ ਵੀਹ ਚੀਜ਼ਾਂ ਦਾ ਉਹਨਾਂ ਨੇ ਨਿਪਟਾਰਾ ਕੀਤਾ ਤਾਂ ਸੌ ਚੀਜ਼ਾਂ ਉਹੋ ਜਿਹੀਆਂ ਨਵੀਆਂ ਬਣ ਜਾਂਦੀਆਂ ਨੇ।
ਬਿਲਕੁਲ। ਤੇ ਅੱਜ ਕੱਲ੍ਹ ਤੁਸੀਂ ਦੇਖੋਗੇ ਨਾ ਕਿ ਮੋਬਾਈਲ ਹੋ ਗਏ, ਉਹਨਾਂ ਦੇ ਲੋਕੀ ਝੱਟ ਬਦਲ ਲੈਂਦੇ ਨੇ, ਮਾਡਲ ਨਵਾਂ ਆ ਗਿਆ ਉਸੇ ਵੇਲੇ ਨਵਾਂ ਲੈਣਾ ਫੋਨ।
ਹਾਂਜੀ, ਤੇ ਪਰ ਇਹ ਜਿਹੜੀ ਸਾਡਾ ਜਿਹੜਾ ਰੁਝਾਨ ਹੈ ਜਾਂ ਇਹ ਜਿਹੜਾ ਸੁਭਾਅ ਹੈ ਸਾਡਾ ਛੇਤੀ ਛੇਤੀ ਇਲੈਕਟ੍ਰੋਨਿਕ ਚੀਜ਼ਾਂ ਬਦਲਣ ਦਾ, ਇਹ ਈ ਕੂੜੇ ਦੀ ਸਮੱਸਿਆ ਨੂੰ ਵਧਾਉਂਦਾ ਹੀ ਹੈ।
ਰਵਨੀਤ, ਈ ਕੂੜੇ ਦੀ ਸਮੱਸਿਆ ਦੀ ਗੱਲ ਕੀਤੀ ਹੈ, ਸਿਹਤ 'ਤੇ ਪੈਣ ਵਾਲੇ ਮਾੜੇ ਪ੍ਰਭਾਵਾਂ ਦੀ ਗੱਲ ਹੈ, ਤੇ ਇਸੇ ਤਰ੍ਹਾਂ ਜਿਹੜੀ ਅਖੀਰ ਦੇ ਵਿੱਚ ਮੇਜਰ ਸਿੰਘ ਹਸਨਪੁਰੀ ਨੇ ਸੁਝਾਅ ਦਿੱਤਾ ਨਾ, ਉਹਨਾਂ ਨੇ ਕਿਹਾ ਕਿ ਸੰਸਾਰ ਭਰ ਦੇ ਦੇਸ਼ਾਂ ਨੂੰ ਮਿਲ ਕੇ ਇਸ ਸਮੱਸਿਆ ਦਾ ਹੱਲ ਲੱਭਣਾ ਚਾਹੀਦਾ ਹੈ। ਸਾਡੇ ਦੇਸ਼ ਵਿੱਚ ਵੀ ਈ ਕੂੜੇ ਨੂੰ ਰੀਸਾਈਕਲਿੰਗ ਕਰਨ ਦੇ ਉਚਿਤ ਪ੍ਰਬੰਧ ਕਰਨੇ ਚਾਹੀਦੇ ਹਨ।
ਜੀ।
ਸਾਡੇ ਦੇਸ਼ ਦੀ ਜਨਸੰਖਿਆ ਮੁਤਾਬਿਕ ਇੱਥੇ ਈ ਕੂੜਾ ਬਹੁਤ ਜ਼ਿਆਦਾ ਮਾਤਰਾ 'ਚ ਹੋਣ ਦੀ ਸੰਭਾਵਨਾ ਹੈ, ਜਿਸ ਕਰਕੇ ਸਰਕਾਰ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ। ਸਾਡੀ ਤਾਂ ਤੁਸੀਂ ਦੇਖੋ ਨਾ ਵਸੋਂ ਹੀ ਜਿਹੜੀ ਹੈਗੀ ਹੈ ਇੱਕ ਸੌ ਚਾਲੀ ਕਰੋੜ ਦੀ ਹੈ।
ਜੀ ਜੀ।
ਦੁਨੀਆ ਦੀ ਵੱਡੀ ਆਬਾਦੀ ਹੈ ਜਿਹੜੀ ਭਾਰਤ ਤੇ ਚੀਨ ਦੇ ਵਿੱਚ ਹੈ ਨਾ, ਤੇ ਆਬਾਦੀ ਕਰਕੇ ਹੀ ਇੱਥੇ ਹੀ ਉਹ ਕਹਿ ਰਹੇ ਨੇ ਨਾ ਕਿ ਸਭ ਤੋਂ ਵੱਧ ਈ ਕੂੜਾ ਪੈਦਾ ਹੋਣ ਦੀ ਸੰਭਾਵਨਾ ਹੈ। ਸੋ ਇਸ ਪਾਸੇ ਉਹ ਕਹਿੰਦੇ ਨੇ ਕਿ ਖਾਸ ਧਿਆਨ ਦੇਣ ਦੀ ਲੋੜ ਹੈ।
ਹਾਂਜੀ, ਇਹ ਤਾਂ ਹੋ ਗਈ ਈ ਕੂੜੇ ਦੀ ਗੰਭੀਰ ਸਮੱਸਿਆ ਦੀ ਗੱਲ, ਤੇ ਇੱਕ ਬਚਪਨ ਦੀ ਯਾਦ ਕਹਿ ਲਓ, ਬਚਪਨ ਦਾ ਸਬਕ ਕਹਿ ਲਓ, ਉਸ ਬਾਰੇ ਲਾਭ ਸਿੰਘ ਸ਼ੇਰਗਿੱਲ ਹੋਰਾਂ ਦੀ ਰਚਨਾ ਛਪੀ ਸੀ, ਫਿਰ ਜਦੋਂ ਇੱਕ ਥੱਪੜ ਹੋਰ ਜੜਿਆ।
ਤੁਸੀਂ ਵੈਸੇ ਸਬਕ ਦੀ ਗੱਲ ਕਹਿੰਦੇ ਹੋ ਨਾ, ਤੇ ਆਪਣੀ ਪੀੜ੍ਹੀ ਤਾਂ ਖੈਰ ਇਹ ਸਬਕ ਸਿੱਖ ਕੇ ਆਈ ਹੈ ਜਿਹਨਾਂ ਦੀ ਗੱਲ ਉਹਨਾਂ ਨੇ ਕੀਤੀ ਹੈ।
ਜੀ, ਹਾਂਜੀ, ਤੇ ਇਸ ਰਚਨਾ ਬਾਰੇ ਸੰਗਰੂਰ ਤੋਂ ਮਾਸਟਰ ਪਰਮਵੇਦ ਹੋਰਾਂ ਦਾ ਖ਼ਤ ਆਇਆ।
ਹੂੰ।
ਉਹਨਾਂ ਨੇ ਲਿਖਿਆ ਕਿ ਲਾਭ ਸਿੰਘ ਸ਼ੇਰਗਿੱਲ ਹੋਰਾਂ ਦੀ ਇਹ ਰਚਨਾ ਪੜ੍ਹ ਕੇ ਮਹਿਸੂਸ ਹੋਇਆ ਕਿ ਪਹਿਲਾਂ ਜਦੋਂ ਅਸੀਂ ਪੜ੍ਹਾਉਂਦੇ ਸੀ ਜਾਂ ਪੜ੍ਹਦੇ ਹੁੰਦੇ ਸੀ, ਬੱਚਿਆਂ ਦੇ ਮਾਪੇ ਅਧਿਆਪਕਾਂ ਨੂੰ ਆਪ ਕਹਿ ਕੇ ਜਾਂਦੇ ਸੀ ਕਿ ਤੁਸੀਂ ਹੁਣ ਇਹਨਾਂ ਦੇ ਮਾਈ ਬਾਪ ਹੋ ਤੇ ਬੱਚਿਆਂ ਨੂੰ ਪੜ੍ਹਾਈ ਨਾ ਕਰਨ ਤੇ ਸ਼ਰਾਰਤ ਕਰਨ ਕਰਕੇ ਕੁੱਟੋ ਮਾਰੋ, ਕਦੇ ਵੀ ਉਲਾਂਭਾ ਨਹੀਂ ਆਊਗਾ।
ਜਿੱਥੋਂ ਤੱਕ ਇਸ ਰਚਨਾ ਦਾ ਸਵਾਲ ਹੈ, ਇਹਦੇ ਵਿੱਚ ਲੇਖਕ ਨੇ ਦੱਸਿਆ ਕਿ ਆਪਣੇ ਇੱਕ ਅਧਿਆਪਕ ਦਾ ਜ਼ਿਕਰ ਕੀਤਾ ਹੈ, ਮਾਸਟਰ ਰਾਮ ਲਾਲ ਹੋਰਾਂ ਦਾ।
ਜੀ।
ਉਹ ਕਹਿੰਦੇ ਵੀ ਬੜੇ ਸਖਤ ਅਧਿਆਪਕ ਸੀਗੇ, ਹੈ ਨਾ, ਕਹਿੰਦੇ ਵੀ ਉਹਨਾਂ ਨੂੰ ਦੇਖ ਕੇ ਹੀ ਅਸੀਂ ਜਿਹੜਾ ਸੀ ਨਾ ਕੰਬ ਜਾਂਦੇ ਸੀਗੇ।
ਹਾਂਜੀ, ਉਹ ਕਹਿੰਦੇ ਕਿ ਨਾ ਤਾਂ ਇਹ ਕਦੇ ਛੁੱਟੀ ਵੀ ਨਹੀਂ ਕਰਦੇ, ਕਹਿੰਦੇ ਅਸੀਂ ਸੋਚਦੇ ਕਿ ਨਾ ਤਾਂ ਇਹ ਛੁੱਟੀ ਕਰਦੇ ਆ ਤੇ ਕਦੇ ਬਿਮਾਰ ਵੀ ਨਹੀਂ ਪੈਂਦੇ,
ਤੇ ਕਲਾਸ ਵੀ ਰੋਜ਼ਾਨਾ ਲੈਂਦੇ ਸੀਗੇ।
ਹਾਂਜੀ, ਕਦੇ ਕੋਈ ਪੀਰੀਅਡ ਛੱਡਦੇ ਨਹੀਂ ਸੀ ਆਪਣਾ।
ਤੇ ਉਸੇ ਵੇਲੇ ਦੀ ਗੱਲ ਦੱਸਦੇ ਆ ਨਾ, ਕਹਿੰਦੇ ਵੀ ਇੱਕ ਵਾਰੀ ਕਲਾਸ ਦੇ ਵਿੱਚ ਉਹਨਾਂ ਨੇ ਸਾਨੂੰ ਜਿਹੜਾ ਸੀਗਾ ਕਿ ਪੰਜਾਬੀ ਤੋਂ ਅੰਗਰੇਜ਼ੀ 'ਚ ਅਨੁਵਾਦ ਕਰਨ ਦੇ ਗ੍ਰਾਮਰ ਦੇ ਕੁਝ ਨਿਯਮ ਸਿਖਾਏ।
ਜੀ।
ਤੇ ਲੇਖਕ ਨੇ ਇੱਧਰ ਉੱਧਰ ਧਿਆਨ ਨਹੀਂ ਸੀ, ਉਹਨਾਂ ਨੇ ਨਹੀਂ ਸੁਣੇ।
ਜੀ।
ਕਹਿੰਦੇ ਵੀ ਜਦੋਂ ਹੋਇਆ ਦੋ ਤਿੰਨ ਦਿਨ ਬਾਅਦ ਉਹਨਾਂ ਦਾ ਇਮਤਿਹਾਨ ਲਿਆ ਉਹਨਾਂ ਨੇ, ਤੇ ਜਦੋਂ ਸਭ ਦੀਆਂ ਕਾਪੀਆਂ ਚੈੱਕ ਕੀਤੀਆਂ, ਕਹਿੰਦੇ ਜਿਹਦੇ ਜਿਹਦੇ ਗਲਤ ਸੀ ਉਹਦੀ ਛਿਤਰੌਲ ਹੋ ਰਹੀ ਸੀ, ਤੇ ਵਾਰੀ ਲੇਖਕ ਦੀ ਵੀ ਆ ਗਈ।
ਜੀ। ਹਾਂਜੀ। ਹਾਂਜੀ।
ਤੇ ਕਹਿੰਦੇ ਵੀ ਜਦੋਂ ਮੈਂ ਦੇਖਿਆ ਮੇਰੀ ਜਿਹੜੀ ਚਾਰ ਪੰਜ ਜਿਹੜੇ ਸੀਗੇ ਫਿਕਰੇ, ਉਹ ਸਾਰੇ ਗਲਤ ਸਭ ਤੇ ਵੱਜ ਕੇ ਕਾਟੇ, ਤੇ ਇੱਕ ਅੱਧਾ ਹੀ ਕੋਈ ਫਿਕਰਾ।
ਹਾਂਜੀ।
ਤੇ ਕਹਿੰਦੇ ਵੀ ਮੇਰੇ
ਉਹ ਕਹਿੰਦੇ ਹਾਂਜੀ ਕਿ ਜਦੋਂ ਮੇਰਾ ਇੱਕ ਅੱਧਾ ਵਾਕ ਹੀ ਕੋਈ ਸਹੀ ਨਿਕਲਿਆ ਤਾਂ ਕਹਿੰਦੇ ਫਿਰ ਮੇਰੇ ਵੀ ਥੱਪੜ ਪੈਣੇ ਸੀ ਤੇ ਮਾਸਟਰ ਜੀ ਨੇ ਮੇਰੇ ਵੀ ਜਚਾਤੇ।
ਆਹੋ, ਕਹਿੰਦੇ ਉਹ ਤੋਂ ਬਾਅਦ ਨਾ ਕਹਿੰਦੇ ਵੀ ਕੰਨਾਂ 'ਚੋਂ ਆਵਾਜ਼ ਆਉਂਦੀ ਹੈ ਨਾ ਜਦੋਂ ਥੱਪੜ ਪੈਂਦੇ ਨੇ ਇੱਦਾਂ, ਔਰ ਪੈਂਦੇ ਵੀ ਅਚਾਨਕ ਨੇ, ਹੈ ਨਾ।
ਹਾਂਜੀ। ਬਿਲਕੁਲ।
ਤੇ ਕਹਿੰਦੇ ਵੀ ਚਲੋ ਵੀ ਮੇਰਾ ਬਹੁਤ ਰੋਣ ਨਿਕਲਿਆ।
ਹਾਂਜੀ।
ਕਹਿੰਦੇ ਵੀ ਮੈਂ ਆਪਣੀ ਸੀਟ ਤੇ ਚਲਾ ਗਿਆ, ਸਾਥੀਆਂ ਕੋਲ ਜਾ ਕੇ ਖੜ੍ਹ ਗਿਆ, ਤੇ ਜੀ ਫੇਰ ਕਹਿੰਦੇ ਵੀ ਮੈਂ ਮੇਰਾ ਰੋਈ ਜਾਵਾਂ, ਕਹਿੰਦਾ ਮੇਰੇ ਰੋਣ ਨਾ ਬੰਦ ਹੋਵੇ।
ਸਾਥੀਆਂ ਕੋਲ ਜਾ ਕੇ ਕਹਿੰਦੇ ਰੋਈ ਜਾਵਾਂ।
ਤੇ ਮਾਸਟਰ ਜੀ ਨੇ ਫੇਰ ਦੇਖ ਲਿਆ ਕਿ ਵੀ ਇਹ ਤਾਂ ਰੋ ਰਿਹਾ।
ਹੂੰ ਹੂੰ।
ਕਹਿੰਦੇ ਵੀ ਉਹਨਾਂ ਨੂੰ ਕੋਲ ਬੁਲਾ ਕੇ ਨਾ ਇੱਕ ਥੱਪੜ ਫੇਰ ਜੜਿਆ।
ਹਾਂਜੀ, ਕਹਿੰਦੇ ਵੀ ਫਿਰ ਨਾ ਤਾਂ ਮੇਰਾ ਰੋਣਾ ਰੁਕ ਸਕੇ ਤੇ ਨਾ ਮੈਂ ਹੋਰ ਰੋ ਸਕਦਾ ਸੀ।
ਤੇ ਕਹਿੰਦੇ ਹੌਕੇ ਮੈਂ ਅੰਦਰ ਹੀ ਘੁੱਟ ਲਏ।
ਹਾਂਜੀ, ਕਹਿੰਦੇ ਮੈਂ ਹੀ ਜਾਣਦਾ ਕਿ ਮੈਂ ਕਿਵੇਂ ਘੁੱਟੇ ਇਹ ਹੌਕੇ।
ਉਹ ਸਾਰੀ ਘਟਨਾ ਦੱਸ ਕੇ ਉਹ ਕਹਿੰਦੇ ਨੇ ਨਾ ਵੀ ਫੇਰ ਮੈਂ ਨਾ ਮਤਲਬ ਮਨ 'ਚ ਸੋਚਿਆ ਕਿ ਵੀ ਮੈਂ ਨਾ ਜਿੱਦਾਂ ਬੰਦੇ ਨੂੰ ਹੁੰਦਾ ਹੀ ਹੈ ਨਾ ਵੀ ਮੈਂ ਹੁਣ ਕੁੱਟ ਨਹੀਂ ਖਾਣੀ, ਪੜ੍ਹਨਾ।
ਹੂੰ ਹੂੰ।
ਕਹਿੰਦੇ ਵੀ ਜਿਹੜਾ ਸਾਡਾ ਕਲਾਸ ਦਾ ਮੋਨੀਟਰ ਸੀ ਪ੍ਰਵੀਨ, ਉਹਨੂੰ ਮੈਂ ਕਿਹਾ ਵੀ ਜਿਹੜੇ ਉਹ ਨਿਯਮ ਮੈਨੂੰ ਸਮਝਾ ਦੇ।
ਹਾਂਜੀ।
ਕਹਿੰਦੇ ਘਰ ਜਾ ਕੇ ਮੈਂ ਉਹ ਸਾਰੇ ਨਿਯਮ ਜਿਹੜੇ ਸੀਗੇ ਉਹ ਰੱਟ ਲਏ ਜਾਂ ਧਿਆਨ ਨਾਲ ਪੜ੍ਹਾਈ ਕੀਤੀ, ਹੈ ਨਾ।
ਹਾਂਜੀ।
ਤੇ ਵੀ ਜਦੋਂ ਫਿਰ ਦੁਬਾਰਾ ਪੇਪਰ ਹੋਇਆ,
ਹਾਂਜੀ, ਕਿਉਂਕਿ ਉਸ ਦਿਨ ਮਾਸਟਰ ਜੀ ਕਹਿ ਕੇ ਗਏ ਸੀ ਨਾ ਕਿ ਤੁਹਾਡਾ ਹੁਣ ਫਲਾਣੇ ਦਿਨ ਫੇਰ ਟੈਸਟ ਲਊਂਗਾ ਇਸ ਦਾ।
ਹਾਂ, ਤੇ ਕਹਿੰਦੇ ਵੀ ਮੇਰੇ ਜਿਹੜੇ ਸੀਗੇ ਚੰਗੇ ਨੰਬਰ ਆਏ, ਹੈ ਨਾ।
ਜੀ।
ਤੇ ਕਹਿੰਦੇ ਵੀ ਹੌਲੀ ਹੌਲੀ ਮਤਲਬ ਮੈਂ ਬਣਾ ਹੀ ਲਿਆ ਕਿ ਵੀ ਚੰਗੀ ਤਰ੍ਹਾਂ ਧਿਆਨ ਲਾ ਕੇ ਅਧਿਆਪਕ ਦੀ ਗੱਲ ਸੁਣਨੀ ਹੈ, ਸਮਝਣੀ ਹੈ। ਕਹਿੰਦੇ ਵੀ ਜਿੱਥੇ ਮੈਨੂੰ ਲੱਗਦਾ ਕੋਈ ਬਹੁਤਾ ਸਮਝ ਨਹੀਂ ਆਇਆ ਤੇ ਉੱਥੇ ਮੈਂ ਰੱਟਾ ਮਾਰ ਲੈਣਾ।
ਹਾਂਜੀ, ਤੇ ਕਹਿੰਦੇ ਇਹ ਤਰੀਕਾ ਕਾਮਯਾਬ ਵੀ ਰਿਹਾ। ਕਹਿੰਦੇ ਮੈਂ ਫਿਰ ਦੂਜੇ ਨੰਬਰ ਦਾ ਮੋਨੀਟਰ ਬਣ ਗਿਆ ਕਲਾਸ 'ਚ, ਕਿਉਂਕਿ ਮੇਰੇ ਨੰਬਰ ਚੰਗੇ ਆਉਣ ਲੱਗ ਗਏ।
ਤੇ ਕਹਿੰਦੇ ਕਈ ਵਾਰ ਇਹ ਹੁੰਦਾ ਸੀ ਜਦੋਂ ਟੈਸਟ ਹੁੰਦਾ ਸੀ, ਅਸੀਂ ਦੋ ਹੀ ਜਣੇ ਪ੍ਰਵੀਨ ਤੇ ਮੈਂ ਪਾਸ ਹੁੰਦੇ ਤੇ ਬਾਕੀ ਸਾਰੀ ਕਲਾਸ ਖੜ੍ਹੀ ਹੁੰਦੀ।
ਤੇ ਮਤਲਬ ਗੱਲ ਇਹ ਹੋਈ ਨਾ ਕਿ ਉਹਨਾਂ ਨੇ ਐਸਾ ਸਬਕ ਸਿੱਖਿਆ ਅਨੁਸ਼ਾਸਨ ਦਾ ਉਹ ਥੱਪੜ ਖਾ ਕੇ ਕਿ ਸਾਰੀ ਉਮਰ ਨਹੀਂ ਭੁੱਲੇ। ਤੇ ਆਪ ਜਦੋਂ ਹੁਣ ਉਹ ਖੁਦ ਅਧਿਆਪਕ ਨੇ, ਉਹ ਕਹਿੰਦੇ ਕਿ ਮੈਨੂੰ ਲੱਗਦਾ ਕਿ ਜਦੋਂ ਮੈਂ ਉਹ ਪੜ੍ਹਾਉਂਦਾ ਨਾ ਬੱਚਿਆਂ ਨੂੰ ਉਹੀ ਸਬਜੈਕਟ, ਤਾਂ ਮਾਸਟਰ ਰਾਮ ਲਾਲ ਜੀ ਦਾ ਉਹੀ ਚਿਹਰਾ ਮੇਰੀਆਂ ਅੱਖਾਂ ਅੱਗੇ ਆ ਜਾਂਦਾ।
ਅਸਲ ਗੱਲ ਤਾਂ ਇਹ ਹੋਈ ਨਾ ਕਿ ਮਾਸਟਰ ਜੀ ਦੇ ਥੱਪੜਾਂ ਨੇ ਉਹਨਾਂ ਨੂੰ ਪੜ੍ਹਨ ਦੇ ਰਾਹ ਪਾ ਦਿੱਤਾ। ਕਈ ਵਾਰੀ ਕਿਸੇ ਦੀ ਸਖਤੀ ਕੀਤੀ ਕੰਮ ਵੀ ਆ ਜਾਂਦੀ ਹੈ, ਹੈ ਨਾ।
ਹਾਂਜੀ।
ਉਹੀ ਇਹਨਾਂ ਦੇ ਨਾਲ ਹੋਇਆ ਕਿ ਮੁੜ ਕੇ ਫੇਰ ਇਹ ਕਦੇ ਪੜ੍ਹਨ ਤੋਂ ਉੱਕੇ ਨਹੀਂ।
ਤੇ ਫਿਰ ਉਹ ਅਧਿਆਪਕ ਵਜੋਂ ਵੀ ਕਹਿੰਦੇ ਨੇ ਨਾ ਕਿ ਜਦੋਂ ਕਿਸੇ ਬੱਚੇ ਨੂੰ ਅਸੀਂ ਪੜ੍ਹਾਉਂਦੇ ਹਾਂ ਤਾਂ ਪੜ੍ਹਨ ਵਾਲੇ ਬੱਚਿਆਂ ਨੂੰ ਅਧਿਆਪਕ ਪਿਆਰ ਵੀ ਬੜਾ ਕਰਦੇ ਨੇ, ਤੇ ਜਦੋਂ ਉਹਨਾਂ ਦੇ ਨੰਬਰ ਚੰਗੇ ਆਉਂਦੇ ਨੇ ਜਾਂ ਜ਼ਿੰਦਗੀ 'ਚੋਂ ਕੁਝ ਬਣਦੇ ਨੇ ਤਾਂ ਅਧਿਆਪਕ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਖੁਸ਼ੀ ਵੀ ਹੁੰਦੀ ਹੈ, ਮਾਣ ਵੀ ਹੁੰਦਾ।
ਜੀ।
ਤੇ ਕਈ ਵਾਰੀ ਉਹ ਥੋੜ੍ਹੀ ਜਿਹੀ ਸਖਤੀ ਕੀਤੀ ਬੱਚਿਆਂ ਦੇ ਬਹੁਤ ਕੰਮ ਆਉਂਦੀ ਹੈ, ਉਹਨਾਂ ਦੀ ਜ਼ਿੰਦਗੀ ਦਾ ਰੁੱਖ ਬਦਲ ਦਿੰਦੀ ਹੈ, ਹੈ ਨਾ। ਇਸੇ ਤਰ੍ਹਾਂ ਜਿਹੜਾ ਮਾਸਟਰ ਪਰਮਵੇਦ ਹੋਰੀ ਕਹਿੰਦੇ ਨੇ ਨਾ, ਕਹਿੰਦੇ ਕਿ ਵੀ ਇਸ ਘਟਨਾ ਵਿੱਚ ਅਧਿਆਪਕ ਦੇ ਇੱਕ ਥੱਪੜ ਨੇ ਵਿਦਿਆਰਥੀ ਦੀ ਜ਼ਿੰਦਗੀ ਵਿੱਚ ਅਨੁਸ਼ਾਸਨ, ਲਗਨ, ਮਿਹਨਤ ਤੇ ਇਕਾਗਰਤਾ ਪੈਦਾ ਕਰ ਦਿੱਤੀ। ਅਸੀਂ ਸਕੂਲ ਦੇ ਕਮਰਿਆਂ ਦੀ ਚਿਣਾਈ ਜਾਂ ਹੋਰ ਕੰਮਾਂ ਵਿੱਚ ਅਕਸਰ ਹੀ ਬੱਚਿਆਂ ਦੀ ਸਹਾਇਤਾ ਲੈਂਦੇ ਕਰਦੇ ਸੀ।
ਪਰ ਅੱਜ ਕੱਲ੍ਹ ਅਜਿਹਾ ਨਹੀਂ ਹੁੰਦਾ। ਉਹ ਕਹਿੰਦੇ ਨੇ ਕਿ ਅਧਿਆਪਕ ਦੀ ਝਿੜਕ ਤੇ ਪਿਆਰ ਦਾ ਬੱਚਿਆਂ ਦੇ ਸਕੂਲ ਅਨੁਸ਼ਾਸਨ ਵਿੱਚ ਅਹਿਮ ਰੋਲ ਹੁੰਦਾ। ਲਾਭ ਸਿੰਘ ਸ਼ੇਰਗਿੱਲ ਹੋਰਾਂ ਦੀ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਉਹਨਾਂ ਨੇ ਅੱਜ ਵੀ ਆਪਣੇ ਅਧਿਆਪਕ ਨੂੰ ਯਾਦ ਕੀਤਾ।
ਜੀ।
ਅੱਜ ਅਸੀਂ ਵੀ ਆਪਣੀ ਜ਼ਿੰਦਗੀ 'ਚ ਜੋ ਕੁਝ ਸਿੱਖਿਆ ਜਾਂ ਸਿੱਖਣ ਦੇ ਰਾਹ ਪਏ ਹਾਂ, ਉਹਦੀ ਜਿਹੜੀ ਨੀਂਹ ਹੈ ਉਹ ਸਾਡੇ ਅਧਿਆਪਕਾਂ ਨੇ ਹੀ ਰੱਖੀ ਹੈ। ਸਾਡੇ ਸਭ ਦੇ ਦਿਲਾਂ ਦੇ ਵਿੱਚ ਅਧਿਆਪਕਾਂ ਦਾ ਬਹੁਤ ਉੱਚਾ ਮੁਕਾਮ ਹੈ।
ਜੀ।
ਸਾਡੇ ਵੱਲੋਂ ਸਾਰੇ ਅਧਿਆਪਕਾਂ ਨੂੰ ਬਹੁਤ-ਬਹੁਤ ਸਤਿਕਾਰ।
ਜੀ, ਤੇ ਹੁਣ ਅਸੀਂ ਆਪਣੇ ਸਤਿਕਾਰਯੋਗ ਦਰਸ਼ਕਾਂ ਨੂੰ ਵੀ ਬੇਨਤੀ ਕਰ ਲਈਏ।
ਜ਼ਰੂਰ ਜੀ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਗਿਆ। ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।